Patti ਦੇ ਨੌਜਵਾਨ ਦੀ Shri hemkund sahib ਦੇ ਨਜ਼ਦੀਕ ਭੇਦ ਭਰੇ ਹਾਲਾਤਾਂ ਵਿੱਚ ਹੋਈ ਮੌਤ। Patti ਦੇ ਸ਼ਮਸ਼ਾਨ ਘਾਟ ਵਿਖੇ ਸਿਹਰਾ ਬੰਨ੍ਹ ਕੇ ਕੀਤਾ ਗਿਆ ਅੰਤਿਮ ਸੰਸਕਾਰ।
ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਲਵਪ੍ਰੀਤ ਸਿੰਘ ਹੈ।
ਬਾਬੇ, ਬੜੀ ਦੁਖਦਾਈ ਘਟਨਾ ਵਾਪਰੀ, ਇੱਕ ਸਿੰਘ ਜਿਹੜਾ ਯਾਤਰਾ ਤੇ ਗਿਆ ਸੀ, ਉਹਨਾਂ ਦੀ ਮੌਤ ਹੋ ਗਈ ਹੈ।
ਹਾਂਜੀ ਹਾਂਜੀ।
ਕੀ ਨਾਂ ਸੀ ਤੇ ਕਿਵੇਂ ਉਹਨਾਂ ਦੀ ਮੌਤ? ਜਿਵੇਂ ਫੇਰੇ ਲਗਾ ਕੇ ਅੰਤਿਮ ਸੰਸਕਾਰ ਕੀਤਾ, ਕੋਈ ਲਾਗੇ ਬੰਨੇ ਵਿਆਹ ਦਾ ਪ੍ਰੋਗਰਾਮ ਸੀ ਜਾਂ ਵੈਸੇ?
ਨਹੀਂ, ਉਹਨਾਂ ਦੀ ਸ਼ਾਦੀ ਨਹੀਂ ਹੋਈ ਸੀ, ਅਨਮੈਰਿਡ ਸਨ।
ਲਾੜੀ ਮੌਤ ਨੂੰ ਵਿਆਹਿਆ ਨਾ।
ਹਾਂਜੀ।
ਭਾਈ, ਕੀ ਨਾਂ ਆਪਣਾ?
ਮੇਰਾ ਨਾਮ ਗੁਰਪਾਲ ਸਿੰਘ ਜੀ।
ਉਹਨਾਂ ਦੀ ਡੈਥ ਹੋਈ, ਕੀ ਲੱਗਦਾ ਸੀ?
ਮੈਂ ਇਹਨਾਂ ਦਾ ਮਾਮਾ ਲੱਗਦਾ ਜੀ, ਵੱਡਾ ਬਾਬਾ।
ਕਹਿਣਾ ਚਾਹੁੰਦੇ, ਬੜੀ ਦੁਖਦਾਈ ਘਟਨਾ।
ਬਹੁਤ ਦੁਖਦਾਈ ਹੈ ਜੀ। ਬੜਾ ਜਵਾਨ ਮੁੰਡਾ ਸੀ, ਮਿਲਾਪੜੇ ਸੁਭਾਅ ਦਾ ਸੀ, ਗੁਰਸਿੱਖ ਸੀ। ਕੋਈ ਹਨੇਰਾ ਹੀ ਹੋ ਗਿਆ ਉਹਦੇ ਘਰ 'ਚ। ਔਰ ਇਹਨਾਂ ਨਹੀਂ ਜੀ, ਮੈਡੀਕਲ ਸਹੂਲਤ ਨਹੀਂ ਮਿਲੀ।
ਉੱਥੇ ਕੋਈ ਮੈਡੀਕਲ ਸਹੂਲਤ ਨਹੀਂ ਮਿਲੀ ਇਹਨਾਂ ਨੂੰ?
ਦੱਸਦੇ ਆ ਕਿ ਇੰਜੈਕਸ਼ਨ ਲਾਇਆ ਤੇ ਥੋੜੀ ਆਕਸੀਜਨ ਦਿੱਤੀ ਆ ਤੇ ਉਹਨਾਂ ਆਖਿਆ ਥੱਲੇ ਲੈ ਜਾਓ, ਇਹ ਤੋਂ ਬਾਅਦ ਸਾਡੇ ਕੋਲ ਕੋਈ ਫੈਸਿਲਿਟੀ ਨਹੀਂ। ਹੈਲੀਕਾਪਟਰ ਵਾਲਿਆਂ ਨੂੰ ਕੀਤਾ, ਹੈਲੀਕਾਪਟਰ ਵਾਲਿਆਂ ਨੇ ਮਨਾ ਕਰਤਾ ਜੀ, ਅਸੀਂ ਇਕੱਲਾ ਬੰਦਾ ਨਹੀਂ ਕਰਨਾ, ਇਹਨਾਂ 'ਚ ਸਵਾਦ ਪੂਰਾ ਨਾ ਹੋਣਗੇ। ਉਹਨਾਂ ਮਨਾ ਕਰਤਾ, ਇਹ ਮੁੰਡੇ ਹੀ ਚੁੱਕ ਕੇ ਲਿਆਏ ਥੱਲੇ, ਪਰ ਉੱਥੋਂ ਤੱਕ ਆਉਂਦਿਆਂ ਇਹਦਾ ਨਾ ਆਕਸੀਜਨ ਜ਼ਿਆਦਾ ਡਾਊਨ ਹੋ ਗਈ ਆ ਤੇ ਸਾਇਲੈਂਟ ਅਟੈਕ ਆਉਣ ਨਾਲ ਡੈਥ ਹੋ ਗਈ।
ਲੱਗਦਾ ਨਹੀਂ ਆਪਾਂ ਨੂੰ ਪ੍ਰਸ਼ਾਸਨ ਨੂੰ ਉੱਥੇ ਪ੍ਰਬੰਧ ਕਰਨੇ ਚਾਹੀਦੇ?
ਵੇਖੋ ਜੀ, ਸ਼੍ਰੋਮਣੀ ਕਮੇਟੀ ਦਾ ਪ੍ਰਬੰਧਕ ਹੈ, ਇਹਨਾਂ ਨੂੰ ਤਾਂ ਗੋਲ ਖਾਣਾ ਮਤਲਬ ਹੁਣ ਚਾਹਿਆ ਕਿ ਇੱਕ Tarntaran ਦਾ ਮੁੰਡਾ 20 22 ਸਾਲ ਦਾ, ਇੱਕ ਦਿਨ ਪਹਿਲਾਂ ਉਹਦੀ ਵੀ ਡੈਥ ਹੋਈ। ਇੱਕ ਅੰਮ੍ਰਿਤਸਰ ਦਾ ਇੰਸਪੈਕਟਰ ਵੀ ਇਸੇ ਕਾਰਨ ਡੈਥ ਹੋ ਗਿਆ ਆਕਸੀਜਨ ਨਾਲ। ਪਰ ਨਲਾਇਕੀ ਹੈ ਕਮੇਟੀ ਦੀ ਤੇ ਪ੍ਰਸ਼ਾਸਨ ਦੀ।
ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਮੰਗ ਕਰਦੇ ਆ ਜੀ ਉੱਥੇ ਸਹੂਲਤਾਂ ਦੇ, ਜੇ ਸੰਗਤ ਨਹੀਂ ਜਾਂ ਤੇ ਸੰਗਤ ਨੂੰ ਜਾਣ ਹੀ ਨਾ ਦਿੱਤਾ ਜਾਵੇ, ਉੱਥੇ ਪ੍ਰਬੰਧ ਬੰਦ ਕਰ ਦਿੱਤਾ ਜਾਵੇ। ਜੇ ਜਾਣ ਦਿੱਤਾ ਜਾਣਾ ਤੇ ਉੱਥੇ ਆਕਸੀਜਨ ਦਾ ਪ੍ਰਬੰਧ ਹੋਣਾ ਚਾਹੀਦਾ, ਕਿਉਂਕਿ ਆਕਸੀਜਨ ਦੀ ਕਮੀ ਉੱਥੇ ਬਹੁਤ ਜ਼ਿਆਦਾ ਹੈ ਹਾਈਟ ਦੇ ਕਰਕੇ।
ਠੀਕ।